ਜਦੋਂ ਸੰਤ ਭਿੰਡਰਾਂ ਵਾਲੇ ਦਾ ਸਾਥ ਦਿੱਤਾ ਜਨਰਲ ਜਨਰਲ ਸਾਹਿਬ ਨੇ, ਉਸ ਤੋਂ ਬਾਅਦ ਪਰਿਵਾਰ ਨੂੰ ਵੀ ਤਸੀਹੇ ਝੱਲਣੇ ਪਏ।
ਹਾਂਜੀ। ਵੇਖੋ ਜੀ, ਅਸੀਂ ਘਰੋਂ ਬੇਘਰ ਹੁੰਦੇ, ਸਾਡੇ ਰਿਸ਼ਤੇਦਾਰਾਂ ਨੇ ਮਤਲਬ ਕਿ ਜਨਰਲ ਸਾਹਿਬ ਦੀਆਂ ਫੋਟੋਆਂ ਲਾਤੀਆਂ ਸੀ ਘਰੋਂ, ਤੇ ਜੇ ਕਿਤੇ ਜਾਈਦਾ ਸੀ ਕੋਈ ਸਾਨੂੰ ਰੱਖਣ ਲਈ ਤਿਆਰ ਨਹੀਂ ਹੁੰਦਾ। ਅਸੀਂ ਸਾਨੂੰ ਯਾਰਾਂ ਦੋਸਤਾਂ ਨੇ ਰੱਖਿਆ, ਠੀਕ ਹੈ। ਬਾਜਪੁਰ ਆ, ਮਿੱਕੀ ਕਪੂਰ ਆ, ਉਹਨੇ ਸਾਡਾ ਬੜਾ ਸਾਥ ਦਿੱਤਾ। ਪਵਨ ਜਿੰਦਲ ਆ, ਉਹਨੇ ਦਿੱਤਾ। ਹਾਂਜੀ, ਮਤਲਬ ਕਿ ਰਾਣਾ ਹੈਗਾ ਆਪਣਾ ਮਨੀਸ਼ ਜੀ, ਉਹਨਾਂ ਦਿੱਤਾ।
ਹੂੰ।
ਮਤਲਬ ਕਿ ਦੋ ਸੌ ਵੇਲੇ ਪੁਲਿਸ ਆਉਂਦੀ ਸੀ ਬਾਹਰੋਂ ਫੜਨ, ਅਸੀਂ ਅੱਗੇ ਪਿੱਛੇ ਹੁੰਦੇ ਹਾਂ ਘਰ, ਸਾਨੂੰ ਉਹਨਾਂ ਨੇ ਪੂਰਾ ਸਾਥ ਦਿੱਤਾ ਕਿ ਇਹੋ ਜਿਹੇ ਬੰਦੇ ਨਹੀਂ ਗੇ। ਤੇ ਕਹਿਣ ਵਾਲੇ ਕਹਿ ਦਿੰਦੇ ਸੀ ਬੇਅੰਤ ਜਿਹੜਾ ਹੈ ਜੰਗਲ ਜਾ ਕੇ ਨਾ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੰਦਾ। ਬਹੁਤ ਝੂਠ ਬਹੁਤ ਜ਼ਿਆਦਾ ਕੀਤਾ ਹੈ।
ਤੁਹਾਡੇ ਬਾਰੇ ਵੀ ਬੋਲਿਆ ਜਾਂਦਾ ਸੀ?
ਹਾਂਜੀ, ਬਹੁਤ ਜ਼ਿਆਦਾ। ਯੂਪੀ 'ਚ ਉਦੋਂ ਉੱਤਰਾਖੰਡ ਨਹੀਂ ਸੀ ਬਣਿਆ, ਉਦੋਂ ਸਿਰਫ ਯੂਪੀ ਸੀ।
ਹੂੰ। ਤੁਹਾਡੀ ਉਮਰ ਕਿੰਨੀ ਸੀ ਉਸ ਸਮੇਂ?
ਮੇਰੀ ਚਾਲੀ ਕੁ ਸਾਲ ਸੀ।
ਚਾਲੀ ਸਾਲ।
ਹਾਂਜੀ।
ਤੁਸੀਂ ਕਿਸ ਡਿਪਾਰਟਮੈਂਟ 'ਚ ਜੌਬ ਤੇ?
ਨਹੀਂ ਨਹੀਂ, ਮੈਂ ਵਾਹੀ ਕਰਦਾ ਹਾਂ, ਇੱਥੇ ਆਣ ਕੇ ਪੰਜਾਬ 'ਚ ਭੱਠਾ ਕਰਦਾ ਹਾਂ, ਭੱਠਾ ਵੀ ਹੈ ਤੇ ਵਾਹੀ ਵੀ।
ਅੱਛਾ। ਕਿੱਥੇ ਰਹਿੰਦੇ ਸੀ ਪਹਿਲਾਂ?
ਪਹਿਲਾਂ ਬਾਜਪੁਰ ਡਿਸਟ੍ਰਿਕਟ ਊਧਮ ਸਿੰਘ ਨਗਰ, ਪਹਿਲਾਂ ਨੈਣੀਤਾਲ ਦਾ ਸੀ ਡਿਸਟ੍ਰਿਕਟ ਨੈਣੀਤਾਲ, ਫਿਰ ਉੱਤਰਾਖੰਡ ਬਣ ਗਿਆ ਤੇ ਊਧਮ ਸਿੰਘ ਨਗਰ ਬਣ ਗਿਆ।
ਹੂੰ। ਹੂੰ।
ਇਹ ਰਾਣਾ ਫਾਰਮ ਸ਼ੂਗਰ ਵਾਲੇ ਆ, ਰਾਣਾ ਜੀ, ਅਸੀਂ ਇੱਕੋ ਪਿੰਡ ਦੇ ਹਾਂ ਤੇ ਆਹਮੋ ਸਾਹਮਣੇ ਆ ਸਾਡੇ ਫਾਰਮ ਰਾਣਾ ਸ਼ੂਗਰ ਮਿਲ ਵਾਲਿਆਂ ਦੇ।
ਜੀ। ਤੇ ਕੀ ਸਮਝਦੇ ਹੋ ਤੁਸੀਂ ਸੰਤ ਭਿੰਡਰਾਂ ਵਾਲੇ ਨੂੰ ਜਨਰਲ ਸਾਹਿਬ ਦਾ ਸਾਥ ਮਿਲਣਾ, ਤਜਰਬਾ ਆਰਮੀ ਦਾ ਮਿਲਣਾ ਅਤੇ ਬਲੂ ਸਟਾਰ ਦੇ ਵਿੱਚ ਫਾਇਦਾ ਹੋਇਆ ਉਹਨਾਂ ਦਾ, ਦੋਨਾਂ ਦਾ ਸਾਥ ਮਿਲਣਾ?
ਬਹੁਤ ਇਹ ਜੋ ਕੁਛ ਹੋ ਗਿਆ ਹੈ, ਇਹ ਭਾਈ ਦੀ ਵਜ੍ਹਾ ਕਰਕੇ ਲੜਾਈ ਇਹ ਇੱਕ ਹਿਸਾਬ ਦੀ ਜਿੱਤੀ ਗਈ ਆ।
ਲੰਬੇ। ਹੂੰ।
ਜਿਹੜਾ ਅੱਜ ਵੀ ਪਛਤਾਉਂਦੀ ਆ ਸੈਂਟਰ ਗੌਰਮੈਂਟ, ਅਸੀਂ ਜੋ ਕੀਤਾ ਗਲਤ ਹੋਇਆ। ਇੰਦਰਾ ਗਾਂਧੀ ਮਰਨ ਤੱਕ ਪਛਤਾਉਂਦੀ ਹੈ, ਜੋ ਮੇਥੋਂ ਕਰਾਇਆ ਗਿਆ ਗਲਤ ਕਰਾਇਆ ਗਿਆ। ਇਹ ਉਹਨੇ ਦੁਖੀ ਆ ਕਿ ਇਹਨਾਂ ਨੇ ਆਖਿਆ ਇਹ ਦੋ ਤਿੰਨ ਘੰਟੇ ਦਾ ਕੰਮ ਆ, ਇਹਨਾਂ ਕਰਕੇ ਇਹ ਕੰਮ ਗਲਤ ਹੋਇਆ। ਔਰ ਅੰਦਰ ਜਿਹੜਾ ਮੁਕਤੀ ਵਾਹਿਨੀ ਦੇ ਉਹ ਬੜੇ ਮਾਹਰ ਸੀਗੇ, ਜਿਹੜੇ ਗੁਰੀਲਾ ਯੁੱਧ ਦੇ, ਉਹਦੇ ਹਿਸਾਬ ਨਾਲ ਉਹਨਾਂ ਨੇ ਜੋ ਵੀ ਲੜਾਈਆਂ ਲੜੀਆਂ ਔਰ ਜੋ ਉਹਨਾਂ ਦੇ ਥੋੜ੍ਹੇ ਬੰਦਿਆਂ ਨੇ, ਡੇਢ ਸੌ ਬੰਦੇ ਨੇ, ਸਵਾ ਸੌ ਡੇਢ ਸੌ ਬੰਦੇ ਨੇ ਲੜਾਈ ਲੜੀ ਆ, ਉਹ ਕੋਈ ਨਿੱਕੀ ਜਿਹੀ ਗੱਲ ਨਹੀਂ। ਇਹ ਸਾਰਾਗੜ੍ਹੀ ਉਹਦੀ ਲੜਾਈ ਨੂੰ ਹੀ ਮਾਤ ਪਾਉਂਦੀ ਆ ਔਰ ਇੱਕ ਚੰਗੇ ਹਥਿਆਰਾਂ ਨਾਲ ਲੈਸ ਹੋ ਕੇ।
ਤੁਸ ਤੁਸੀਂ ਕਿੱਥੇ ਸੀ ਉਸ ਸਮੇਂ ਜਦੋਂ ਲੜਾਈ ਹੋ ਰਹੀ ਸੀ, ਬਲੂ ਸਟਾਰ ਚੱਲ ਰਿਹਾ ਸੀ?
ਮੈਂ ਬਾਜਪੁਰ ਸੀ, ਮੇਰੀ ਮਿਸਜ, ਮੇਰਾ ਲੜਕਾ, ਭਾਬੀ ਜੀ ਤੇ ਮਾਤਾ ਜੀ ਇਹ ਦਰਬਾਰ ਸਾਹਿਬ ਸੀਗੇ।
ਹੂੰ।
ਇਹ ਤਿੰਨ ਤਰੀਕ ਨੂੰ ਸਵੇਰੇ ਸਵਖਤੇ ਨਿਕਲਦੇ ਆ। ਭਾਈ ਸਾਹਿਬ ਨੇ ਕਿਹਾ ਤੁਸੀਂ ਜਾਓ, ਮੈਂ ਬਾਅਦ 'ਚ ਤੁਹਾਨੂੰ ਆਣ ਕੇ ਮਿਲਵਾਂਗਾ, ਤੁਸੀਂ ਟਾਈਮ ਨਹੀਂ ਗਾ, ਹੁਣ ਨਿਕਲ ਜਾਓ।
ਮਤਲਬ ਤੁਹਾਡੇ ਧਰਮ ਪਤਨੀ, ਤੁਹਾਡੇ ਮਾਤਾ ਜੀ?
ਮੇਰਾ ਲੜਕਾ ਤੇ ਭਾਬੀ ਜੀ ਦਰਬਾਰ ਸਾਹਿਬ ਸੀਗੇ।
ਜੀ। ਇਹ ਉਦੋਂ ਦਰਬਾਰ ਸਾਹਿਬ ਹੀ ਸੀ।
ਭਾਜੀ ਦੇ ਕਹਿਣ ਤੇ ਫਿਰ ਉਹ ਸਵੇਰੇ ਉੱਥੋਂ ਆ ਗਿਆ। ਉਦੋਂ ਥੋੜ੍ਹੀ ਛੂਟ ਮਿਲੀ ਸੀਗੀ ਅੱਧੀ ਕਰਫਿਊ ਦੀ।
ਤੇ ਜਦੋਂ ਤੁਸੀਂ ਬਾਜਪੁਰ ਸੀ ਫਿਰ ਕਿਵੇਂ ਇੱਥੋਂ ਦੇ ਮਾਹੌਲ ਦਾ ਪਤਾ ਚੱਲਦਾ ਸੀ ਉੱਥੇ?
ਬਿਲਕੁਲ ਨਹੀਂ ਪਤਾ ਚੱਲਦਾ ਜੀ, ਕੁਛ ਨਹੀਂ, ਕੀ ਹੋ ਰਿਹਾ ਕੀ ਨਹੀਂ।
ਹੂੰ।
ਬਿਲਕੁਲ ਇਹ ਸਾਨੂੰ ਪੰਦਰਾਂ ਦਿਨ ਬਾਅਦ ਪਤਾ ਚੱਲਿਆ, ਜਦੋਂ ਕੋਈ ਆਵਾਜਾਈ ਥੋੜ੍ਹੀ ਜਿਹੀ ਸ਼ੁਰੂ ਹੋਈ ਆ ਤੇ ਦਰਬਾਰ ਸਾਹਿਬ ਨੂੰ ਖੋਲ੍ਹਿਆ ਗਿਆ ਲੋਕਾਂ ਦੇ ਵਿਖਾਉਣ ਲਈ, ਦਰਸ਼ਨਾਂ ਲਈ।
ਟੈਨਸ਼ਨ ਹੁੰਦੀ ਸੀ ਉੱਥੇ ਬੈਠਿਆਂ?
ਇਹੋ ਹੀ ਹੁੰਦਾ ਹੈ।
ਪਰਿਵਾਰ ਵੀ ਹੈ ਤੇ ਭਰਾ ਵੀ ਹੈ।
ਹਾਂਜੀ, ਜਦੋਂ ਪੂਰਾ ਪੰਜਾਬ ਹੀ ਬੰਦ ਸੀ, ਇੱਧਰ ਦੀ ਹਵਾ ਉੱਧਰ ਨਹੀਂ ਨਿਕਲਦੀ, ਚਿੜੀ ਨਹੀਂ ਫਟਕਦੀ, ਕੀ ਕਰ ਲੈਣਾ।
ਹੂੰ
ਉੱਥੇ ਰੱਬ ਉੱਤੇ ਹੀ ਜੋ ਹੋ ਗਿਆ ਉਹ ਵੇਖੀ ਚਲੋ ਕੀ ਹੋ ਰਿਹਾ।
ਹੂੰ
ਬਾਹਰ ਕਿਸੇ ਨੂੰ ਕੁਛ ਪਤਾ ਨਹੀਂ। ਇਹ ਬਲੂ ਸਟਾਰ ਤੋਂ ਬਾਅਦ ਹੀ ਪਤਾ ਲੱਗਾ ਕਿ ਆਹ ਕੁਛ ਹੋਇਆ। ਲੋਕਾਂ ਨੇ ਆਣ ਕੇ ਵੇਖਿਆ, ਤਾਂ ਹੀ ਮਾਰਿਆ, ਰੋਇਆ ਕਿ ਸਾਡੇ ਗੁਰਧਾਮਾਂ ਦੀ ਆਹ ਇਹਨਾਂ ਦੁਰਦਸ਼ਾ ਕੀਤੀ ਹੈ।
ਹੂੰ
ਜਿਹੜਾ ਨਾ ਸਹਿਣ ਵਾਲਾ। ਜਾਂ ਸਭ ਤੋਂ ਵੱਡੀ ਗੱਲ ਇਹ ਆ, ਜਿਹੜਾ ਹੁਣ ਉਹਨਾਂ ਨੇ ਐਸ ਜੀ ਪੀ ਸੀ ਨੇ ਤੇ ਜਾਂ ਜਿਨ੍ਹਾਂ ਨੇ ਰਲ ਕੇ ਹੁਣ ਇਹਨਾਂ ਨੇ ਉੱਥੇ ਸ਼ਹੀਦੀ ਗੈਲਰੀ ਬਣਾਤੀ। ਸ਼ਹੀਦੀ ਗੈਲਰੀ ਦੇ ਵਿੱਚ ਮਹਾਰਾਜ ਦਾ ਜ਼ਖਮੀ ਹੋਇਆ ਜਿਹੜਾ ਅਟਲ, ਹਾਂਜੀ, ਅਕਾਲ ਤਖਤ ਸਾਹਿਬ ਦਾ ਸਟੈਚੂ ਬਣਾ ਕੇ ਰੱਖਿਆ।
ਸਰੂਪ ਹਾਂ। ਹੂੰ
ਉਹ ਜ਼ਿੰਦਗੀ ਜਿਹਨੇ ਛੋਟੇ ਬੱਚੇ ਨੇ ਗਾਂਹ ਤੱਕ ਜਿੰਨਾ ਆਉਣਾ ਵੇਖਣਾ, ਤੇ ਔਰ ਇਹ ਗੌਰਮੈਂਟ ਨੂੰ, ਸੈਂਟਰ ਗੌਰਮੈਂਟ ਨੂੰ ਤੇ ਇੰਦਰਾ ਗਾਂਧੀ ਪਰਿਵਾਰ ਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ। ਜਿੰਨਾ ਕਰਵਾਇਆ ਉਹਨਾਂ ਨੂੰ ਵੀ ਪੈਂਦੀਆਂ ਰਹਿਣਗੀਆਂ। ਅੱਜ ਕੱਲ੍ਹ ਤੇ ਜੱਗ ਜ਼ਾਹਰ ਹੋ ਗਿਆ ਆ, ਜੋ ਇਹਨਾਂ ਨੇ ਕਰਵਾਇਆ ਉਹਨੇ ਕੀਤਾ। ਅੱਜ ਕੱਲ੍ਹ ਕੋਈ ਲੁਕ ਛਿਪ ਵਾਲੀ ਗੱਲ ਰਹਿ ਨਹੀਂ ਗਈ।
ਹੂੰ ਤੁਹਾਡਾ ਮਿਲਾਪ ਹੋਇਆ ਕਦੀ? ਮਿਲੇ ਤੁਸੀਂ ਸੰਤ ਭਿੰਡਰਾਂ ਵਾਲੇ ਜੀ ਨੂੰ?
ਸੰਤਾਂ ਨਾਲ ਮਿਲਦੇ ਰਹੇ, ਮਤਲਬ ਕਿ ਜਦੋਂ ਬਲੂ ਸਟਾਰ ਤੋਂ ਪਹਿਲਾਂ ਕੋਈ ਪੰਦਰਾਂ ਦਿਨ, ਪੰਦਰਾਂ ਵੀਹ ਦਿਨ ਪਹਿਲਾਂ ਦੀ ਗੱਲ ਹੈ, ਮਿਲਦੇ ਰਹੇ ਹਾਂ।
ਹੂੰ ਤੁਸੀਂ ਮਿਲੇ ਸੀ?
ਹਾਂਜੀ ਹਾਂਜੀ, ਮੈਂ ਕਈ ਵਾਰੀ ਮਿਲਿਆ ਉਹਨਾਂ ਨੂੰ।
ਕਿਹੋ ਜਿਹਾ ਸੁਭਾਅ ਸੀ ਉਹਨਾਂ ਦਾ?
ਬਹੁਤ ਚੰਗਾ।
ਹੂੰ
ਇੱਕ ਵਾਰੀ ਇੱਦਾਂ ਹੈ, ਭਾਈ ਸਾਹਿਬ ਬਿਮਾਰ ਹੋ ਗਿਆ ਸੀ, ਇਹਨਾਂ ਨੂੰ ਹਾਰਟ ਦੀ ਥੋੜ੍ਹਾ ਜਿਹਾ ਪ੍ਰੋਬਲਮ ਸੀ ਤੇ ਚੰਡੀਗੜ੍ਹ ਦਾਖਲ ਹੋ ਗਏ, ਤੇ ਸੰਤਾਂ ਨੇ ਕਿਹਾ ਤੁਹਾਡੇ ਕੋਲ ਬੜੀ ਸੇਵਾ ਲੈਣੀ ਹੈ, ਜਾਓ ਪਹਿਲਾਂ ਇਲਾਜ ਕਰਾਓ ਆਪਣਾ।
ਜਨਰਲ ਸਾਹਿਬ ਨੂੰ ਬੋਲਿਆ?
ਹਾਂਜੀ, ਇਹ ਫਿਰ ਚਲੇ ਗਏ ਸੀ।
ਅੱਛਾ। ਹੂੰ
ਫਿਰ ਮੈਂ ਗਿਆ, ਮੈਂ ਕਿਹਾ ਜੀ ਸੰਤ ਜੀ ਮੈਂ ਚੱਲਿਆ ਭਾਈ ਦਾ ਪਤਾ ਕਰਨ ਤੇ ਮੈਂ ਤੁਹਾਡਾ ਆਸ਼ੀਰਵਾਦ ਲੈ ਕੇ ਜਾਣਾ।
ਹੂੰ
ਤੇ ਮੈਂ ਕਿਹਾ ਮੈਂ ਜਾਵਾਂ ਸੰਤਾਂ ਨੂੰ ਮੈਂ ਦੱਸ ਜਾਵਾਂ। ਕਹਿੰਦੇ ਬਹਿ ਜਾ। ਬਹਿ ਕੇ ਨਾ ਜੇਬ 'ਚ ਇੱਦਾਂ ਨੋਟ ਕੱਢੇ ਨਾ ਗਿਣਤੀ ਤੋਂ ਬਗੈਰ, ਮੈਨੂੰ ਨਹੀਂ ਪਤਾ ਕਿੰਨੇ ਆ। ਮੈਂ ਕਿਹਾ ਜੀ ਉਹਨੇ ਮੈਨੂੰ, ਤੁਹਾਨੂੰ ਪਤਾ ਉਹਦੇ ਸੁਭਾਅ ਦਾ, ਗੁੱਸੇ ਹੋ ਗਿਆ ਤੇ ਨਾ ਇੱਦਾਂ ਨਾ ਕਰੋ। ਉਹਨੇ ਆਖਿਆ ਨਹੀਂ ਤੂੰ ਲੈ ਕੇ ਜਾ। ਫਿਰ ਮੈਂ ਉਹਨੇ ਜਿੰਨੇ ਬੰਨ੍ਹ ਕੇ ਦਿੱਤੇ, ਮੈਂ ਉੱਦਾਂ ਜਾ ਕੇ ਬੱਝੇ ਨੋਟ। ਮਾਤਾ ਜੀ ਬੈਠੇ ਆ, ਭਾਬੀ ਜੀ ਬੈਠੇ ਨੇ, ਭਾਈ ਸਾਹਿਬ ਹੁਣ ਆਖਦੇ ਉਹਨੇ ਕੀ ਆ। ਮੈਂ ਕਿਹਾ ਸੰਤਾਂ ਨੇ ਭੇਜਿਆ। ਤੇ ਮੈਨੂੰ ਉਹ ਗੁੱਸੇ ਵਾਲੇ ਮਾਤਾ ਜੀ ਕਹਿੰਦੇ ਆ ਬੇਟਾ ਇੱਦਾਂ ਨਹੀਂ ਕਰੀਦਾ ਹੁੰਦਾ।
ਇਲਾਜ ਵਾਸਤੇ ਭੇਜੇ ਸੀ?
ਨਹੀਂ, ਹਾਂ ਜੋ ਵੀ ਆ ਮਦਦ, ਆਹੋ।
ਜੀ ਜੀ, ਮਦਦ ਵਾਸਤੇ।
ਮਾਤਾ ਜੀ ਕਹਿੰਦੇ ਆ ਬੇਟਾ ਗੁੱਸੇ ਨਹੀਂ ਹੋਈਦਾ, ਉਹਨਾਂ ਦਿੱਤੇ ਤੇ ਲੈ ਆਇਆ, ਤੂੰ ਇੱਦਾਂ ਕਰ, ਮੈਂ ਇਹਨੂੰ ਜਾਣਾ, ਮੈਨੂੰ ਹੁਣ ਠੇਕਾ ਮਿਲਣਾ ਜ਼ਮੀਨ ਦਾ, ਉਹ ਜਾਏਗਾ ਇਹ 'ਚ ਪਾ ਕੇ ਤੇ ਉਹਨਾਂ ਨੂੰ ਉੱਦਾਂ ਦੇ ਦੇ,
ਹੂੰ
ਨਾ ਨਹੀਂ ਕਰੀ ਦਿੰਦੀ।
ਹੂੰ
ਤੇ ਫਿਰ ਉਹ ਮੰਨ ਗਿਆ। ਤੇ ਫਿਰ ਪੰਦਰਾਂ ਵੀਹ ਦਿਨ ਹੀ ਆਏ, ਵੀਹ ਦਿਨਾਂ ਬਾਅਦ ਫਿਰ ਆਣ ਕੇ ਮਿਲੇ।
ਹੂੰ ਤੇ ਸ-
ਬਹੁਤ ਮੇਲ ਮਿਲਾਪ ਸੀ, ਬੜਾ ਚੰਗਾ ਸੁਭਾਅ ਸੀ ਔਰ ਉਹ ਬੰਦੇ ਨੂੰ ਪਰਖ ਲੈਂਦੇ ਸੀ ਇਹ ਕਿੰਨੇ ਕੁ ਜੋਗਾ।
ਹੂੰ
ਬਹਿਣ ਉੱਠਣ ਤੋਂ ਪਹਿਲਾਂ ਹੀ ਨਾ ਜਦੋਂ ਤੁਸੀਂ ਜਾ ਕੇ ਮਿਲਣਾ ਨੇ, ਉਹਨਾਂ ਦੇ ਉਹਦੇ ਦਿਮਾਗ 'ਚ ਹੁੰਦਾ ਉਹ ਬੰਦਾ ਇੱਦਾਂ ਦਾ।
ਹੂੰ ਜਿਹੜਾ ਉਹਨਾਂ ਬਾਰੇ ਅਫਵਾਹਾਂ ਵੀ ਉਡਾਈਆਂ ਜਾਂਦੀਆਂ ਨੇ ਕਿ ਸੰਤ ਜੀ ਇਸ ਤਰ੍ਹਾਂ ਦੇ ਸੀ, ਸੰਤ ਮਾੜੇ ਸੀ, ਉਨ- ਉਹਨਾਂ ਦੇ ਵਿੱਚ ਅਫਵਾਹਾਂ ਦੇ ਵਿੱਚ ਸੱਚਾਈ ਹੈ ਜਾਂ ਜਿਹੜਾ ਤੁਸੀਂ ਦੱਸ ਰਹੇ ਹੋ?
ਬਹੁਤ ਆ ਨਹੀਂ, ਮੈਨੂੰ ਇੰਨਾ ਨੀ ਗਾ ਪਤਾ। ਸੰਤਾਂ ਨੂੰ ਜਾਂ ਭਾਜੀ ਨੂੰ ਪੁੱਛੀਦਾ, ਭਾਈ ਤੁਸੀਂ ਕਿਹੜੇ ਚੱਕਰਾਂ 'ਚ ਪਏ ਜੇ?
ਹੂੰ
ਆਮ ਉਹ ਤਾਂ ਬਹੁਤ ਘੱਟ ਬੋਲਦੇ ਹੁੰਦੇ ਸੀ ਤੇ ਬੋਲ ਵੀ ਐਵੇਂ ਜਵਾਬ ਬੜੇ ਘੱਟ ਦਿੰਦੇ ਹੁੰਦੇ ਸੀ। ਤੇ ਫਿਰ ਆਂਦੇ ਨਹੀਂ ਬੇਅੰਤ ਇਹੋ ਜਿਹੀ ਗੱਲ ਕੋਈ ਨਹੀਂ, ਉਹ ਪਹੁੰਚੇ ਸੰਤ ਨੇ, ਮੈਂ ਕੋਈ ਐਵੇਂ ਕਿਵੇਂ ਨਹੀਂ ਕਿਸੇ ਨਾਲ ਲੱਗਣ ਵਾਲਾ, ਠੀਕ ਹੈ ਕਿ ਨਹੀਂ?
ਹੂੰ
ਉਹਨਾਂ 'ਚ ਦਮ ਆ, ਸਭ ਕੁਛ ਆ, ਕੋਈ ਇਹੋ ਜਿਹੇ ਨਹੀਂ, ਉਹ ਮਤਲਬ ਕਿ ਪੰਜਾਬ ਦੀ ਗੱਲ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਨਾਲ ਬਾਣੀ ਨਾਲ ਜੋੜਦੇ ਨੇ, ਠੀਕ ਹੈ ਨੀ? ਤੇ ਉਹਨਾਂ 'ਚ ਕੋਈ ਉਹੋ ਜਿਹੀ ਗਲਤ ਕੰਮ ਹੈ ਨਹੀਂ ਗਾ ਤੇ ਮੈਂ ਉਹੋ ਜਿਹੇ ਬੰਦੇ ਨਾਲ ਨਹੀਂ ਰਲਦਾ ਹੁੰਦਾ, ਤੁਹਾਨੂੰ ਪਤਾ ਹੈ, ਮਾਤਾ ਜੀ ਨੂੰ ਵੀ ਪਤਾ ਹੈ, ਇਹੋ ਜਿਹੀ ਗੱਲ ਉਹਨਾਂ ਹੈ ਨਹੀਂ। ਫਿਰ ਮੈਂ ਪਾਕਿਸਤਾਨ ਗਿਆ ਸੀ ਚੁਰਾਸੀ ਜੀ, ਤੇ ਉੱਥੋਂ ਮੈਂ ਫਲੈਟ ਲੈ ਕੇ ਆਇਆ, ਨਵੀਂ ਨਵੀਂ ਫਲੈਟ ਚੱਲੀ
ਹੂੰ।
ਤੇ ਮਾਤਾ ਜੀ ਨਾਲ ਦੇ ਇਹ ਮਤਲਬ ਕਿ ਜਿਹੜਾ ਕਮੀਜ਼ ਦਾ ਕੱਪੜਾ ਇਹ ਮੈਂ ਮਾਤਾ ਜੀ ਲਈ ਲਿਆਇਆ ਤੇ ਉਹਨੇ ਸੰਤਾਂ ਨੂੰ ਦੇ ਆਈ ਹੈ, ਮੈਂ ਆਇਆ ਦੇ ਆਓ। ਮਾਤਾ ਜੀ ਮੇਰੇ ਨਾਲ ਗਏ ਤੇ ਅਸੀਂ ਗੈਸਟ ਜਿਹੜਾ ਉਹ ਅਕਾਲ ਰੈਸਟ ਹਾਊਸ ਉਹਦੇ ਉੱਤੇ ਹੀ ਬੈਠੇ ਵੇਖ ਕੇ ਕਹਿੰਦੇ ਉਹ ਇਹ ਮੇਰੀ ਮਾਂ ਆ ਗਈ, ਝੱਗਾ ਵੀ ਲਿਆਈ ਆ ਤੇ ਨਾਲ ਸਵਾਈ ਵੀ।
ਇਹ ਸੰਤਾ ਜੀ ਨੇ ਬੋਲਿਆ?
ਇਹ ਸੰਤਾਂ ਨੇ ਕਿਹਾ, ਉਹਨਾਂ ਕੁੜਤਾ ਨਹੀਂ ਹੈਗਾ, ਉਹਨੇ ਕਿਹਾ ਮੇਰਾ ਝੱਗਾ ਵੀ ਲੈ ਕੇ ਆਏ ਆ ਤੇ ਨਾਲ ਸਵਾਈ ਵੀ।
ਹੂੰ। ਹੂੰ।
ਤੇ ਫਿਰ ਕਿ ਇਹਨਾਂ 'ਚ ਹੈਗੀ ਸ਼ਕਤੀ ਸੀ, ਕੋਈ ਇਹੋ ਜਿਹੀ ਗੱਲ ਨਹੀਂ। ਹੁਣ ਗਾਂਹ ਜੋ ਮਰਜ਼ੀ ਕੋਈ ਕਰੇ ਨਾ ਕਰੇ, ਉਹਨਾਂ ਨੇ ਜੋ ਕਿਹਾ ਜੋ ਕੀਤਾ ਉਹ ਕਰ ਵਿਖਾਇਆ, ਇੱਕ ਪੈਰ ਪਿੱਛੇ ਨਹੀਂ ਹਟੇ।
ਕਿੰਨੇ ਹੂੰ।
ਠੀਕ ਹੈ ਜੀ, ਵਰਲਡ 'ਚ ਉਹਨਾਂ ਦਾ ਨਾਂ ਆ, ਭਾਜੀ ਦਾ ਵੀ ਨਾਂ ਆ, ਆਰਮੀ 'ਚ ਰਹਿੰਦਿਆਂ ਵੀ ਨਾਂ ਸੀਗੇ ਤੇ ਹੁਣ ਇੱਥੇ ਲੱਗਣ ਨਾਲ ਜੇ ਸਾਡੀ ਸਾਡੇ ਪਰਿਵਾਰ ਦੀ ਇੱਜ਼ਤ ਆ ਤੇ ਜਨਰਲ ਸੁਬੇਗ ਸਿੰਘ ਕਰਕੇ ਜਿਹੜਾ ਉਹ ਕੰਮ ਕਰ ਗਏ ਨੇ ਕੌਮ ਲਈ, ਗੁਰਧਾਮਾਂ ਲਈ, ਸਿੱਖੀ ਲਈ, ਠੀਕ ਹੈ ਨੀ, ਅਸੀਂ ਉਹ ਕਦੀ ਵੀ ਦਿਲੋਂ ਨਹੀਂ ਭੁਲਾ ਸਕਦੇ। ਸਾਡੇ ਹਮੇਸ਼ਾ ਹੀ ਮਾਨ ਸਨਮਾਨ ਉਹਨਾਂ ਦਾ ਰਹੂ ਔਰ ਹਰ ਸਿੱਖ 'ਚ ਹੀ ਰਹੂ, ਹਰ ਪੰਜਾਬੀ 'ਚ ਰਹੂਗਾ। ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਿੱਖਾਂ 'ਚ ਵੀ ਓਨਾ ਹੀ ਪੰਜਾਬ ਹੈ, ਰਿਕਾਰਡ ਕਰਦੇ ਨੇ, ਸਾਡੇ ਵਰਗਿਆਂ ਦੀ ਬਹੁਤ ਇੱਜ਼ਤ ਕਰਦੇ ਨੇ। ਹੋ ਸਕਦਾ ਮਤਲਬ ਕਿ ਸਾਡੀਆਂ ਉਹ ਗਲਤੀਆਂ ਵੀ ਜ਼ਿੰਦਗੀ 'ਚ ਹੋਈਆਂ, ਪਰ ਸਾਨੂੰ ਕੋਈ ਚਿਤਾਰਦਾ ਨਹੀਂ, ਅਸੀਂ ਉਹਨਾਂ ਦਾ ਦੇਣਦਾਰ ਹਾਂ ਤੇ ਅਸੀਂ ਭਾਈ ਸਾਹਿਬ ਦਾ ਬਹੁਤ ਬਹੁਤ ਹੀ ਦੇਣਦਾਰ ਹਾਂ। ਬੜੇ ਜਰਨੈਲ ਇੰਡੀਆ 'ਚ ਹੋਏ ਆ, ਸਿੱਖ ਜਰਨੈਲ ਇਹਨਾਂ ਤੋਂ ਵੀ ਕਾਬਲ, ਜਿਨ੍ਹਾਂ ਦਾ ਅੱਜ ਕੋਈ ਨਾਂ ਨਹੀਂ ਲੈਣ ਨੂੰ ਤਿਆਰ, ਮੈਨੂੰ ਚੇਤਾ ਨਹੀਂ ਗਾ, ਭੁੱਲ ਗਏ ਨੇ।
ਹੂੰ।
ਔਰ ਇਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਰਹਿਣਾ, ਜਿਨ੍ਹਾਂ ਦਰਬਾਰ ਸਾਹਿਬ ਜਿੱਦਾਂ ਬਾਬਾ ਦੀਪ ਸਿੰਘ ਦਾ, ਜਿੱਦਾਂ ਬਾਬਾ ਗੁਰਬਖਸ਼ ਸਿੰਘ ਦਾ ਸਥਾਨ ਬਣਿਆ, ਔਰ ਇਹਨਾਂ ਸਾਰੇ ਸ਼ਹੀਦਾਂ ਦੀ ਸ਼ਹੀਦੀ ਗੈਲਰੀ ਬਣ ਗਈ। ਜਿੰਨੇ ਵੀ ਆਉਣਾ ਹੈ ਉਹਨਾਂ ਨੇ ਨਮਸਕਾਰ ਕਰਨਾ ਹੈ ਤੇ ਰੋਜ਼ ਹੀ ਰੋਜ਼ ਯਾਦ ਤਾਜ਼ਾ ਰਹਿੰਦੀ ਰਹਿਣੀ।
ਹੂੰ।
ਭਾਈ ਅਮਰੀਕ ਸਿੰਘ ਜੀ, ਭਾਈ ਠਾਰਾ ਸਿੰਘ ਜੀ, ਜਾਂ ਕਿੱਦਾਂ ਵੇਖੋ ਕਿੱਦਾਂ ਉਹਨਾਂ ਨੇ ਇੱਕ ਇੰਚ ਪਿੱਛੇ ਨਹੀਂ ਹਟੇ, ਪੂਰਾ ਸਾਥ ਦਿੱਤਾ।
ਮਾਣ ਹੁੰਦਾ ਉਹਨਾਂ ਦੀ ਸ਼ਹੀਦੀ ਦੇ ਉੱਪਰ?
ਹਾਂਜੀ,
ਸ਼ਹੀਦੀ ਤੇ ਮਾਣ ਹੁੰਦਾ ਮਹਿਸੂਸ?
ਬਹੁਤ ਜੀ ਬਹੁਤ। ਅੱਜ ਹੀ ਹੈ ਸਾਨੂੰ ਮਾਣ ਜੀ, ਅੱਜ ਸਾਡੀ ਤੇ ਮਾਣ ਸਨਮਾਨ ਆ ਤੇ ਉਹਨਾਂ ਕਰਕੇ ਆ।
ਹੂੰ।
ਸਾਡੀ ਆਪਣੀ ਕਰਤੂਤ ਕੋਈ ਇਹੋ ਜਿਹੀ ਨਹੀਂ ਗੀ, ਅਸੀਂ ਸਿਰਫ ਉਹਦਾ ਪਰਿਵਾਰ ਆ ਤੇ ਭਰਾ ਆ ਉਹਦੇ।
ਤੇ ਡੈ
ਅਸੀਂ ਨਹੀਂ ਚਾਹੁੰਦੇ, ਅਸੀਂ ਕਦੇ ਕਦੇ ਉਹ ਨਹੀਂ ਸੋਚਿਆ ਕਿ ਜਿਹਦੇ ਨਾਲ ਸਾਡੇ ਭਰਾ ਦੇ ਆਪਣੀ ਸ਼ਹੀਦੀ ਨੂੰ ਦਾਗ ਲੱਗੇ।
ਡੈੱਡ ਬੋਡੀ ਜਦੋਂ ਮਿਲੀ ਸੀ ਜਨਰਲ ਸਾਹਿਬ ਦੀ ਤਾਂ ਤੁਹਾਨੂੰ ਸਪੁਰਦ ਕੀਤੀ ਗਈ ਡੈਡ?
ਨਹੀਂ ਭਾਬੀ ਜੀ, ਮਾਤਾ ਜੀ ਸਾਰੇ ਪਿੰਡ ਸੀ, ਮੇਰੀ ਮਿਸਿਸ ਵੀ, ਲੜਕਾ ਉਦੋਂ ਪਿੰਡ ਚਲੇ ਗਏ ਸੀ।
ਹੂੰ।
ਕਿਸੇ ਨੇ ਕਿਸੇ ਨੇ ਸੱਦਿਆ ਕਿ ਉਹ ਜਨਰਲ ਦਿਆਲ, ਜਨਰਲ ਬਰਾੜ ਸਾਰੇ ਜਾਣਦੇ ਸੀ ਉਹਨਾਂ ਨੂੰ, ਕੋਈ ਲੁਕੇ ਛਿਪੇ ਵਾਲਾ ਉਦੋਂ ਬੰਦਾ ਹੈ ਹੀ ਨਹੀਂ ਸੀਗਾ।
ਹੂੰ।
ਉਹਨਾਂ ਦੇ ਕੰਨ 'ਚ ਵਾਲਾ ਜਿਹਾ ਵੀ ਸੀ, ਬੜੀ ਵੱਡੀ ਪਛਾਣ ਤੇ ਉਹੀ ਸੀ ਕੰਨਾਂ ਦੀ, ਠੀਕ ਹੈ, ਤਾਂਬੇ ਦਾ ਵਾਲਾ ਸੀ ਖੱਬੇ ਕੰਨ 'ਚ।
ਹੂੰ। ਹੂੰ।
ਤੇ ਇਸ ਕਰਕੇ ਉਹ ਸਾਰੇ ਜਾਣਦੇ ਸੀ ਕਿ ਜਨਰਲ ਸੁਬੇਗ ਆ, ਨਾਲ ਕੋਈ ਵਾਕੀ ਟਾਕੀ ਸੀ, ਸਟੇਨ ਗਨ ਸੀ, ਪਤਾ ਲੱਗ ਜਾਂਦਾ ਰਸਤੋਂ ਹੀ।
ਹੂੰ।
ਕੋਈ ਸਾਡੇ ਕੋਲ ਉਹਨਾਂ ਪਛਾਣ ਨਹੀਂ ਕੀਤੀ, ਨਾ ਸਾਨੂੰ ਸੱਦਿਆ ਕਿਸੇ, ਨਾ ਸਾਨੂੰ ਕੋਈ ਫੁੱਲ ਦਿੱਤੇ, ਨਾ ਕੁਛ।
ਜੀ। ਹੂੰ।
ਸਾਡੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਤਾਂ ਉਸ ਤੋਂ ਬਾਅਦ ਨੱਬੇ ਦਾ ਦੌਰ ਵੀ ਚੱਲ ਪਿਆ।
ਹਾਂਜੀ।
ਨੱਬੇ ਦੇ ਦੌਰ ਦੇ ਵਿੱਚ ਵੀ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕੀ ਹਾਲਾਤ ਬਣੇ ਪੰਜਾਬ ਦੇ, ਤਾਂ ਉਸ ਦੇ ਵਿੱਚ ਵੀ ਪਰੇਸ਼ਾਨੀਆਂ ਝੱਲਣੀਆਂ ਪਈਆਂ ਪਰਿਵਾਰ ਨੂੰ।
ਉਹ 'ਚ ਭਾਈ ਸਾਹਿਬ ਇੱਦਾਂ ਪਰੇਸ਼ਾਨੀਆਂ ਫਿਰ ਕੋਈ ਤੁਹਾਨੂੰ ਪਤਾ ਜਿਹੜੇ ਏਜੰਸੀਆਂ ਨੇ ਗੌਰਮੈਂਟ ਦੀਆਂ, ਉਹ ਪਿੱਛਾ ਤੇ ਛੱਡਦੀਆਂ ਨਹੀਂ।
ਹੂੰ।
ਅਸੀਂ ਕੋਈ ਇਹੋ ਜਿਹੇ ਕੰਮ 'ਚ ਆਏ ਹੀ ਨਹੀਂ, ਕਿਸੇ ਦੇ ਸੌਦੇਬਾਜ਼ੀ 'ਚ ਨਹੀਂ ਆਏ, ਕਿਸੇ ਨੂੰ ਮੁਕਰਬੀ ਕਿਸੇ ਦੇ ਕੰਨ 'ਚ ਨਹੀਂ ਆਏ, ਅਸੀਂ ਇਹ ਪਾਸੇ ਆਏ ਨਹੀਂ। ਔਰ ਏਜੰਸੀਆਂ ਪਿੱਛੇ ਰਹੀਆਂ ਹੀ ਆ। ਅਸੀਂ ਇਹੋ ਕੰਮ 'ਚ ਆਉਂਦੇ ਤੇ ਜ਼ਰੂਰ ਕਿਤੇ ਨਾ ਕਿਤੇ ਫਸ ਜਾਂਦੇ, ਜੇ ਲਾਲਚ ਆ ਜਾਂਦੇ ਕਿਸੇ ਦੇ ਸੌ ਤੁਹਾਨੂੰ ਛੁਡਾ ਤਾ, ਬਣਾ ਤਾ, ਉਹਨੂੰ ਫੜਾ ਤਾ ਕਰਦਾ, ਜਾਂ ਇਹੋ ਜਿਹੇ ਕੰਮਾਂ 'ਚ ਆ ਜਾਂਦੇ ਤੇ ਅਸੀਂ ਹੋ ਸਕਦਾ ਇਨਵੋਲਵ ਹੋ ਜਾਂਦੇ, ਪਰ ਅਸੀਂ ਇਹੋ ਜਿਹੇ ਕੰਮ 'ਚ ਆਏ ਨਹੀਂ ਸੀ, ਆਪਣਾ ਕਾਰੋਬਾਰ ਕੀਤਾ।
ਹੂੰ।
ਸਾਡੇ ਭੱਠੇ ਤੱਕ ਤੇ ਬੰਦ ਕਰਾ ਦਿੰਦੇ ਰਹੇ।
ਹੂੰ। ਤੇ ਜਨਰਲ ਸਾਹਿਬ ਦੇ ਹੁਣ ਪਰਿਵਾਰ?
ਕੀ ਕਰਦੇ ਅਸੀਂ ਦੋ ਤਿੰਨ ਵਾਰੀ ਮੈਂ ਭੱਠਾ ਬੰਦ ਕਰਾ ਗਿਆ ਮੁੰਡੇ, ਪਰ ਨਹੀਂ ਮੰਨਦੇ, ਉਹਦੇ ਨਾਲ ਉਸੇ ਹਾਲਾਤ ਨਾਲ ਚੱਲਦੇ ਰਹੇ।
ਹੂੰ।
ਬਾਕੀ ਤੁਹਾਨੂੰ ਪਤਾ ਹੈ ਜਿੱਦਾਂ ਵੀ ਆ ਜੋ।
ਜਨਰਲ ਸਾਹਿਬ ਦਾ ਸੁਭੇਗ ਸਿੰਘ ਨਾਮ ਕਿਵੇਂ ਬਣਿਆ? ਕਿਉਂਕਿ ਇਹ ਸਾਹਬਾਦ ਸਿੰਘ ਨਾਮ ਸੀ।
ਨਹੀਂ ਨਹੀਂ, ਇਹ ਨਾਂ ਸ਼ਾਹ ਬੇਗ ਸੀਗਾ।
ਹਾਂ, ਸਾਹਿਬੇ
ਹਾਂ, ਤੇ ਛੋਟੇ ਨਾਂ ਸ਼ਮਸ਼ੇਰ, ਤੇ ਮੈਂ ਚੌਥਾ, ਇੱਕ ਮੇਥੋਂ ਵੱਡੇ ਜਸਵੰਤ, ਉਹ ਛੋਟੀ ਉਮਰ।
ਜੀ। ਕਿੰਨੇ ਭਰਾ ਜੇ ਤੁਸੀਂ?
ਅਸੀਂ ਚਾਰ ਸੀ, ਉਹ ਛੋਟੀ ਉਮਰ 'ਚ ਗੁਜ਼ਰ ਗਿਆ ਸੀ, ਤੇ ਮੇਰਾ ਨਾਂ ਬੇਅੰਤ।
ਤੁਹਾਡੇ ਤੋਂ ਕਿੰਨੇ ਸਾਲ ਵੱਡੇ ਸੀ ਉਹ?
ਭਾਈ ਸਾਹਿਬ ਮੇਰੇ ਤੋਂ ਪੰਦਰਾਂ ਸਾਲ ਵੱਡੇ।
ਹਾਂਜੀ। ਤੇ ਦੂਜੇ ਦੂਜੇ ਨੰਬਰ ਤੇ ਤੁਸੀਂ ਸੀ?
ਹਾਂ, ਨਹੀਂ ਨਹੀਂ, ਮੈਂ ਸਭ ਤੋਂ ਚੌਥਾ।
ਤੀਜੇ, ਸਭ ਤੋਂ ਚੌਥੇ।
ਹਾਂ, ਪੰਜਵੇਂ ਨੰਬਰ, ਦੂਸਰੇ ਨੰਬਰ ਤੇ ਭੈਣ ਸੀ, ਤੀਸਰੇ ਨੰਬਰ ਤੇ ਸ਼ਮਸ਼ੇਰ ਸਿੰਘ, ਹਾਂਜੀ, ਤੇ ਚੌਥੇ ਤੇ ਜਸਵੰਤ, ਮੈਂ ਪੰਜਵੇਂ।
ਹੂੰ। ਭਾਈ ਸਾਹਿਬ ਦੇ ਪਰਿਵਾਰ ਦੇ ਵਿੱਚ, ਭਾਈ ਸਾਹਿਬ ਦੇ ਪਰਿਵਾਰ ਦੇ ਵਿੱਚ ਹੁਣ ਕੋਈ ਮੈਂਬਰ?
ਭਾਈ ਇੱਕ ਭੈਣ ਤੇ ਅਸੀਂ ਚਾਰ ਭਰਾ ਸੀ। ਉਹਨਾਂ ਦੇ ਤਿੰਨ ਲੜਕੇ ਨੇ, ਇੱਕ ਕਿ ਦੋ, ਇੱਕ ਸੈਕਰਾਮੈਂਟੋ ਆ ਅਮਰੀਕਾ, ਤੀਹ ਪੈਂਤੀ ਸਾਲ ਹੋ ਗਏ, ਉਹ ਕਰਨਲ ਸੀਗੇ।
ਜੀ। ਹੂੰ ਹੂੰ।
ਤੇ ਛੋਟਾ ਦਿਲਬਾਗ ਆ, ਉਹ ਵੀ ਮੇਰਾ ਹੈਗਾ ਅਮਰੀਕਾ, ਉਹਦਾ ਮੈਨੂੰ ਜ਼ਿਆਦਾ ਪਤਾ ਨਹੀਂ ਗਾ, ਘੱਟ ਮਿਲਿਆ ਮਿਲਿਆ।
ਹੂੰ।
ਜਿਹੜਾ ਸਭ ਤੋਂ ਛੋਟਾ ਪ੍ਰਭਪਾਲ, ਉਹ ਵੀ ਕੈਪਟਨ ਸੀਗਾ। ਦਿਲਬਾਗ ਵੀ ਕੈਪ- ਕੈਪਟਨ ਕੈਪਟਨ ਸੀ, ਇਹ ਛੱਡ ਕੇ ਤੇ ਘਰੇ ਬੈਠੇ ਆ।
ਮਤਲਬ ਦੇਸ਼ ਫਿਰ ਵੀ ਫੌਜ ਵਾਸਤੇ ਸੇਵਾਵਾਂ ਨਿਭਾਈਆਂ ਉਹਨਾਂ ਨੇ ਵੀ।
ਹਾਂਜੀ, ਉਹ ਵੱਡਾ ਕਰਨਲ ਸੀਗੇ, ਛੋਟੇ ਦੋਵੇਂ ਕੈਪਟਨ ਸੀਗੇ।
ਹੂੰ ਹੂੰ।
ਬਾਅਦ ਵਿੱਚ ਇੱਦਾਂ ਹੀ ਆ ਜਿੱਦਾਂ।